ਇਹੋ ਬਸ ਬਣਾਈ ਆ ਇੱਕ ਮੇਰਾ ਮਨ ਦਾ ਸੁਪਨਾ ਸੀਗਾ ਜੋ ਮੈਂ ਵੈਗਰੂਨ ਸੱਚੇ ਪਾਤਸ਼ਾਹ ਦਾ ਕਾਲ ਪੁਰਖ ਦਾ ਸ਼ੁਕਰਦਾਤਾ ਕਰਦਾ ਇਹ ਮੇਰਾ ਸੁਪਨਾ ਸাকার ਹੋਇਆ ਇਹਦੇ ਵਿੱਚ ਐਮਡੀ ਡਾਕਟਰ ਨੇ ਮੈਡੀਸਨ ਫਰੀ ਆ ਟੈਸਟ ਸਾਰੇ ਜੋ ਹੈਲਥ ਏਟੀਐਮ ਜਿਹੜੇ ਬਲੱਡ ਟੈਸਟ ਵੀ ਸੱਤਰ ਤਰ੍ਹਾਂ ਦੇ ਫਰੀ ਹੋਣੇ ਆ ਜੀ ਡਲਸੀ ਜੇ ਕਰਾਣਾ ਉਹਦੇ ਲਈ ਸਾਡੇ ਕੋਲ ਫ੍ਰੀ ਦੀ ਸਹੂਲਤ ਹੈਗੀ ਆ ਔਰ ਕਿਸੇ ਨੇ ECG ਕਰਾਣੀ ਆ ਉਹ ਵੀ ਫ੍ਰੀ ਹੈਗੀ ਆ ਇਸ ਦੇ ਲਈ ਕਿਸੇ ਆਧਾਰ ਕਾਰਡ ਦੀ ਲੋੜ ਨਹੀਂ ਕਿਸੇ ਆਯੂਸ਼ਵਰ ਕਾਰਡ ਦੀ ਲੋੜ ਨਹੀਂ ਕਿਸੇ ਇੰਸ਼ੋਰੈਂਸ ਦੀ ਲੋੜ ਨਹੀਂ ਜਿਸ ਬੰਦੇ ਨੂੰ ਵੀ ਮਾਈ ਪਾਈ ਨੂੰ ਬਜ਼ੁਰਗ ਨੂੰ ਬੱਚੇ ਨੂੰ ਨੌਜਵਾਨ ਨੂੰ ਮਾਤਾ ਨੂੰ ਭੈਣਾਂ ਨੂੰ ਕਿਸੇ ਨੂੰ ਕੋਈ ਹੈਲਥ ਦੀ ਪ੍ਰੋਬਲਮ ਆ ਇਹ ਬਸ ਡੇਲੀ ਹਰ ਵਾਰਡ ਦੇ ਵਿੱਚ ਉੱਥੋਂ ਦੇ ਨੁਮਾਇੰਦੇ ਜਿਹੜੇ ਸਾਡੇ ਸੇਵਕ ਨੇ ਉਹ ਨਾਲ ਲੈ ਕੇ ਜਿੱਥੇ ਜਿੱਥੇ ਲੋੜਵੰਦ ਲੋਕ ਨੇ ਗਰੀਬ ਲੋਕ ਨੇ ਗਰੀਬ ਸラム ਪਰਿਵਾਰ ਲੋਕ ਨੇ ਅਸੀਂ ਉੱਥੇ ਲਿਆ ਕੇ ਲੋਕਾਂ ਨੂੰ ਫ੍ਰੀ ਮੈਡੀਸਨ ਫਰੀ ਟੈਸਟ ਹਰ ਚੀਜ਼ ਫਰੀ ਕਿਸੇ ਚੀਜ਼ ਦੀ ਲੋਡ ਨਹੀਂ ਕਿਸੇ ਡਾਕੂਮੈਂਟ ਦੀ ਲੋਡ ਨਹੀਂ ਹੈਗੀ ਐਮਐਲਏ ਸਾਹਿਬ ਕਲੀਨਿਕ ਕਾਰਨ ਦੀ ਜਿਹੜੀ ਹੈ ਸ਼ਿਵਾੜਾਂ ਦੇ ਵਿੱਚ ਬਸ ਲਗਾ ਕੇ ਚੈੱਕਅਪ ਕੀਤਾ ਜਾ ਰਿਹਾ ਲੋਕ ਅੱਗੇ ਹਸਪਤਲਾਂ ਜਾਂਦੇ ਅਜ ਇਲਾਕਿਆਂ ਦੇ ਵਿੱਚ ਹੀ ਬਸਤਾ ਕੀ ਦੇਖੋ ਗੱਲ ਇਹ ਆ ਇਹ ਉਹ ਬਸ ਬਣਾਈ ਆ ਇੱਕ ਮੇਰਾ ਮਨ ਦਾ ਸੁਪਨਾ ਸੀਗਾ ਜੋ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਆਕਾਲ ਪੁਰਖ ਦਾ ਸ਼ੁਕਰਦਾ ਕਰਦਾ ਇਹ ਮੇਰਾ ਸੁਪਨਾ ਸাকার ਹੋਇਆ ਇੱਕ ਸਿਟੀ ਬੱਸ ਜਿਹੜੀਆਂ ਸਾਡੀਆਂ ਕੰਡਮ ਬੱਸਾਂ ਸੀ ਉਹਨਾਂ ਚੋਂ ਇੱਕ ਬੱਸ ਲੈ ਕੇ ਸੀਐਸਆਰ ਫੰਡ ਦੇ ਥਰੂ ਇਹ ਸਾਰੀ ਅਸੀਂ ਤਿਆਰ ਕਰਾ ਕੇ ਔਰ ਤੁਸੀਂ ਦੇਖੋ ਇਹਦੇ ਵਿੱਚ ਐਮਡੀ ਡਾਕਟਰ ਨੇ ਮੈਡੀਸਨ ਫ੍ਰੀ ਆ ਟੈਸਟ ਸਾਰੇ ਜੋ ਹੈਲਥ ਏਟੀਐਮ ਜਿੱਥੇ ਬਲੱਡ ਟੈਸਟ ਵੀ ਸੱਤ ਤਰ੍ਹਾਂ ਦੇ ਫ੍ਰੀ ਹੋਣੇ ਆ ਡਲਸੀ ਜੇ ਕਰਾਣਾ ਉਹਦੇ ਲਈ ਸਾਡੇ ਕੋਲ ਫ੍ਰੀ ਦੀ ਸਹੂਲਤ ਹੈਗੀ ਆ ਔਰ ਕਿਸੇ ਨੇ ECG ਕਰਾਣੀ ਆ ਉਹ ਵੀ ਫ੍ਰੀ ਹੈਗੀ ਆ ਇਸ ਦੇ ਲਈ ਕਿਸੇ ਆਧਾਰ ਕਾਰਡ ਦੀ ਲੋੜ ਨਹੀਂ ਕਿਸੇ ਆਯੂਸ਼ਵਰ ਕਾਰਡ ਦੀ ਲੋੜ ਨਹੀਂ ਕਿਸੇ ਇੰਸ਼ੋਰੈਂਸ ਦੀ ਲੋੜ ਨਹੀਂ ਜਿਸ ਬੰਦੇ ਨੂੰ ਵੀ ਮਾਈ ਪਾਈ ਨੂੰ ਬਜ਼ੁਰਗ ਨੂੰ ਬੱਚੇ ਨੂੰ ਨੌਜਵਾਨ ਨੂੰ ਮਾਤਾ ਨੂੰ ਭੈਣਾਂ ਨੂੰ ਕਿਸੇ ਨੂੰ ਕੋਈ ਹੈਲਥ ਦੀ ਪ੍ਰੋਬਲਮ ਆ ਇਹ ਬਸ ਡੇਲੀ ਹਰ ਵਾਰਡ ਦੇ ਵਿੱਚ ਉੱਥੋਂ ਦੇ ਨੁਮਾਇੰਦੇ ਜਿਹੜੇ ਸਾਡੇ ਸੇਵਕ ਨੇ ਉਹ ਨਾਲ ਲੈ ਕੇ ਜਿੱਥੇ ਜਿੱਥੇ ਲੋੜਵੰਦ ਲੋਕ ਨੇ ਗਰੀਬ ਲੋਕ ਨੇ ਗਰੀਬ ਸラム ਪਰਿਵਾਰ ਲੋਕ ਨੇ ਅਸੀਂ ਉੱਥੇ ਲਿਆ ਕੇ ਲੋਕਾਂ ਨੂੰ ਫ੍ਰੀ ਮੈਡੀਸਨ ਫਰੀ ਟੈਸਟ ਹਰ ਚੀਜ਼ ਫਰੀ ਕਿਸੇ ਚੀਜ਼ ਦੀ ਲੋਡ ਨਹੀਂ ਕਿਸੇ ਡਾਕੂਮੈਂਟ ਦੀ ਲੋਡ ਨਹੀਂ ਹੈਗੀ ਇੱਥੇ ਬਸ ਹੁਣ ਤੁਸੀਂ ਦੇਖੋਲੇ 2 ਵਜੇ ਇੱਥੇ ਬਸ ਆ ਕੇ ਖੜੀ ਸੀ ਹਲੇ ਮੈਂ ਕਿਹਾ 3:30 ਵਜੇ 114 ਪੇਸ਼ੈਂਟ ਰਿਕਾਰਡ ਹੈ 114 ਪੇਸ਼ੈਂਟ ਹੁਣ ਤੱਕ ਆਪਣੀ ਦਵਾਈ ਲੈ ਕੇ ਜਾ ਚੁੱਕੇ ਨੇ ਖੁਸ਼ੀ-ਖੁਸ਼ੀ ਕੀ ਲੱਗਦਾ ਮਹੱਲਾ ਕਲੀਨਿਕ ਤੇ ਜਿਹੜੇ ਲੋਕ ਆ ਜਾਣ ਤੋਂ ਗੁਰੇਜ਼ ਕਰ ਰਹੇ ਨਹੀਂ ਨਹੀਂ ਉਹ ਇੱਥਾ ਹੈ ਬਿਲਕੁਲ ਮਹੱਲਾ ਕਲੀਨਿਕ ਤੇ ਸਾਡੇ ਪੂਰੇ ਰਸ਼ ਨੇ ਕਿਉਂਕਿ ਕਈ ਲੋਕ ਬੈਤਨ ਪਹਿਲੇ ਦੱਸਿਆ ਕਿਸੇ ਨੂੰ ਫਾਈਨੈਂਸ਼ੀਅਲ ਪ੍ਰੋਬਲਮ ਆ ਕਰਾਇਆ ਨਹੀਂ ਖਰ ਸਕਦਾ ਬੰਦਾ ਕਿਵੇਂ ਬੱਲ ਲਕੜੀ ਨਹੀਂ ਕਿਲੋ 2 ਕਿਲੋਮੀਟਰ 3 ਕਿਲੋਮੀਟਰ ਦੂਰ ਆ ਜਾ ਕੇ ਸਿਰੇ ਗੋਡੇ ਗਿੱਟੇ ਦੁੱਖ ਦਿਆ ਜਾ ਕੇ ਸਾਨੂੰ ਕੋਈ ਦਰਦ ਦੀ ਪ੍ਰੋਬਲਮ ਨਹੀਂ ਚੱਲ ਫਿਰਦਾ ਜੇ ਉਹਦਾ ਘਰ ਚ ਆ ਕੇ ਅਸੀਂ ਇਲਾਜ ਕਰਦੇ ਆ ਆਮ ਆਦੀ ਪਾਰਟੀ ਸਰਕਾਰ ਭਗਵੰਤ ਮਾਦੀ ਸਰਕਾਰ ਤੇ ਮੇਰਾ ਖਿਆਲ ਇਸ ਤੋਂ ਵੱਡਾ ਕੋਈ ਸੇਵਾ ਨਹੀਂ ਹੋਣੀ ਜੇ ਬਿਮਾਰੀ ਵੱਡੀ ਹੋਈ ਜੀ ਫਿਰ ਕੋਈ ਬਿਮਾਰੀ ਵੱਡੀ ਹੋਊਗੀ ਭਾਵੇਂ ਕੈਂਸਰ ਤੱਕ ਦੀ ਹੋ ਜਵੇ ਉਹ ਵੀ ਅਸੀਂ ਫ੍ਰੀ ਇਲਾਜ ਕਰਾਂਗੇ ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿੰਨੀਆਂ ਬੱਸਾਂ ਟੋਟ ਹਾਂ ਸਰ ਜਿੱਥੇ ਇੱਥੇ ਲੋੜ ਹੈ ਵਿਧਾਇਕਾਂ ਨੇ ਪਾਈ ਆ ਕੱਲੇ ਤੁਹਾਡੇ ਵਿਧਾਇਕ ਹੈ ਜੀ ਹੋਰ ਵੀ ਵਿਧਾਇਕਾਂ ਕੋਲੇ ਆਏ ਨਹੀਂ ਆ ਦੇਖੋ ਇਸ ਸਾਜੀ ਵਾਸਾ ਕੋਈ ਐਸੀ ਗੱਲ ਨਹੀਂ ਪਰ ਇਹ ਪ੍ਰੋਜੈਕਟ ਮੇਰਾ ਸੀਗਾ ਤੇ ਮੈਂ ਸਾਰੇ ਐਮਐਲਏ ਸਾਹਿਬਾਂ ਦੇ ਨਾਲ ਲੈ ਕੇ ਅਸੀਂ ਸਾਰੇ ਇਕੱਠੇ ਕੰਮ ਕਰ ਰਹੇ ਹਾਂ ਕੋਈ ਐਸੀ ਐਮਐਲਏ ਸਾਹਿਬ ਇੱਕ ਤੁਸੀਂ ਜ਼ਿਕਰ ਕੀਤਾ ਸੀ ਅੱਜ ਕਿ ਜਿਹੜੇ ਅਧਿਕਾਰੀ ਦੀ ਸ਼ਮੂਲੀਅਤ ਹੋਊਗੀ ਉਹ ਤੰਗੇ ਜਾਣਗੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਹਾਂ ਪਰ ਅੱਜ ਮਮਤਾ ਆਸ਼ੂ ਜੀ ਨੇ ਇੱਕ ਟਵੀਟ ਕੀਤਾ ਔਰ ਉਹਨਾਂ ਨੇ ਜ਼ਿਕਰ ਕੀਤਾ ਕਿ ਜੋ ਆਵਾਜ਼ ਅੱਜ ਚੁੱਕ ਰਹੇ ਨੇ ਉਹ ਮੈਂ ਕੁਝ ਸਮਾਂ ਪਹਿਲਾਂ ਚੁੱਕੀ ਸੀ ਤਾਂ ਜਿਹੜੇ ਹਲਕੇ ਦੇ ਮੌਜੂਦਾ ਵਿਧਾਇਕ ਨੇ ਉਹਨਾਂ ਨੇ ਇਸ ਦੇ ਉੱਤੇ ਜਿਹੜਾ ਰੋਲਾ ਪਾਇਆ ਸੀ। ਕੋ ਖਾਲੇ ਆ। ਮੈਨੂੰ ਨਹੀਂ ਪਤਾ ਤੁਸੀਂ ਕਿਸ ਲੇਡੀ ਦੀ ਗੱਲ ਕਰਦੇ ਹੋ। ਮੈਂ ਨਹੀਂ ਜਾਣਦਾ ਕਿਸੇ ਨੂੰ। ਮੈਂ ਆਪਣੀ ਗੱਲ ਕਰਨੀ ਚਾਹੁੰਦਾ ਤੁਹਾਨੂੰ। ਜਿਹੜੀ ਚੀਜ਼ ਸਾਡੀ ਨਜ਼ਰ 'ਚ ਆਈ ਆ। ਜਿਹੜੀ ਅੱਛੀ ਸੀ ਲਹਾਂਦੀ ਆ ਤੇ ਉਸ ਦੇ ਫੌਰੀ ਐਕਸ਼ਨ ਵੀ ਹੋ ਰਿਹਾ ਹੈਗਾ। ਜੀ ਦੇਖੋ ਐਫ ਆਈ ਆਰ ਵੀ ਹੋ ਗਈ ਹੈਗੀ 12 ਵੱਜਾਂ ਨੋਟਿਸ ਵੀ ਭੇਜਦੇ ਆ ਸਸਪੈਂਡ ਵੀ ਕਰਦੇ ਹੈਗੇ ਆ ਜੋ ਅਸੀਂ ਕਾਨੂੰਨੀ ਪ੍ਰਤੀਕਿਰਿਆ ਉਹਨਾਂ ਬਾਕੇ ਬਿਲਕੁਲ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੁਹਾਡੇ ਇੱਕ ਦਿਨ ਤੁਹਾਡੇ ਸਾਹਮਣੇ ਆ ਜਾਣਾ ਹੈਗਾ ਬਾਕੀ ਕੋਈ ਖਬਰਾਂ ਦੀ ਗੱਲ ਨਹੀਂ ਉਹਨਾਂ ਨੇ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਜੀ ਉਹ ਕਹਿੰਦੇ ਕਿ ਇਸ ਦੇ ਵਿੱਚ ਜਿਹੜੇ 6 ਐਮ ਐਲ اے ਹੈਗੇ ਨੇ ਲੁਧਿਆਣੇ ਦੇ ਉਹ ਕਿਤਨਾ ਕਿਤੇ ਨਗਰ ਨਿਗਮ ਚਲਾ ਰਹੇ ਨੇ ਤੇ ਇਲੈਕਸ਼ਨਾਂ ਜਿਹੜੀਆਂ ਰੇਟ ਕਰਾਈਆਂ ਦੇਖੋ ਮੈਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਨਾ ਮੈਂ ਕਿਸੇ ਨੂੰ ਜਾਣਦਾ ਕਿ ਦੀ ਤੁਸੀਂ ਗੱਲ ਕਰਦੇ ਹੋ ਠੀਕ ਹੈ ਅਸੀਂ ਬਾਖੂਬੀ ਆਪਣੇ 6 ਐਮ ਐਲ اے ਆਪਨਾ ਪੂਰੇ ਇਮਾਨਦਾਰੀ ਨਾਲ ਪੂਰੇ ਸ਼ਹਿਰ ਨੂੰ ਅਸੀਂ ਸੇਵਾ ਦੇ ਰਹੇ ਹੈਗੇ ਆ ਸਾਡੇ ਬਾਰੇ ਤੁਹਾਨੂੰ ਪਤਾ ਹੈ ਉਹ ਲੋਕ ਖੜੇ ਨੇ ਤੇ ਕੰਮ ਕਰਦੇ ਆ ਲੋਗਾ ਚ ਰਹਿੰਦੇ ਆ ਤੇ ਇਸ ਕਰਕੇ ਜੋ ਟਿੱਕਾ ਟਿੱਪਣੀਆਂ ਤਾਂ ਹੀ ਤਾਂ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰ ਬਿਠਾਤਾ ਤੇ ਇਸ ਕਰਕੇ ਜੇ ਇਹਨੇ ਚੰਗੇ ਹੁੰਦੇ ਤੇ ਅੱਜ ਫਿਰ ਲੋਕ ਲੋਕੀ ਇਹਨਾਂ ਨੂੰ ਮੂੰਹ ਕਿਉਂ ਲਾਣੋਂ ਹਟੇ ਆ ਜੇ ਚੰਗੇ ਹੁੰਦੇ ਤਾਂ ਅੱਜ ਫਿਰ ਲੋਕਾਂ ਚ ਹੁੰਦੇ ਇਸ ਕਰਕੇ ਕਿਸੇ ਤੇ ਲਾਂਚੜ ਲਾਂ ਨਾਲੋਂ ਪਹਿਲਾਂ ਇਹਨਾਂ ਨੂੰ ਆਪਣੇ ਮਰਜੇ ਤੇ ਲਿਚਾੜੂ ਮਾਰਨਾ ਚਾਹੀਦਾ ਜਿਹੜੇ ਵੀ ਇਹ ਲੋਕ ਗੱਲਾਂ ਕਰਦੇ ਨਹੀਂ ਇਹਨਾਂ ਤੋਂ ਵਾਜਦਾ ਸਾਡੇ ਕੋਲ ਝਾੜੂ ਹੈਗਾ ਫਿਰ ਅਸੀਂ ਮਾਰਨਾ ਸਮਝ ਆਉਂਦਾ ਬਹੁਤ ਵਧੀਆ ਤਰੀਕੇ ਨਾਲ ਮਾਰ ਦਿਆਂਗੇ ਠੀਕ ਹਾਂਜੀ ਸਤਜੀ ਨਾਮ ਹੈ ਤੇ ਕੀ ਕਰਾਂ ਮੈਂ ਕਪਲ కుమార్ ਸੋਨੂ ਸਾਬਕਾ ਕਾਉਂਸਲਰ ਵਾਰਡ ਨੰਬਰ 72 ਅੱਜ ਸਾਡੇ ਸਤਿਕਾਰਯੋਗ ਐਮਐਲਏ ਗੁਰਪ੍ਰੀਤ ਗੋਗੀ ਜੀ ਅਤੇ ਸਰਦਾਰ ਭਗਵੰਤ ਮਾਨ ਜੀ ਸਾਡੇ ਮੁੱਖ ਮੰਤਰੀ ਉਹਨਾਂ ਦੇ ਅਸ਼ੀਰਵਾਦ ਨਾਲ ਉਹਨਾਂ ਦੀ ਮਿਹਨਤ ਸਦਕਾ ਸਾਡੇ ਇਲਾਕੇ ਵਿੱਚ ਕਲੀਨਿਕ ਹੁਣ ਵੇਲ ਦੀ ਬੱਸ ਆਈ ਹੈ ਜਿਸ ਵਿੱਚ ਸਾਡੇ ਇਲਾਕੇ ਦੇ ਜਿੰਨੇ ਵੀ ਜਨਤਾ ਹੈਗੀ ਆ ਸੰਗਤ ਹੈਗੀ ਆ ਉਹ ਆਪਣੇ ਮੁਫਤ ਇਲਾਜ ਕਰਾ ਲਈ ਮੁਫਤ ਮੈਡੀਸਨ ਆ ਮੁਫਤ ਟੈਸਟ ਹੋ ਰਹੇ ਆ ਤੁਸੀਂ ਦੇਖੋਗੇ ਬੱਸ ਦੇ ਅੰਦਰ ਜਾ ਕੇ ਇਨੀ ਸੁਵਿਧਾ ਵਾ ਜੀ ਦੋ ਬੈੱਡ ਦਾ ਉਹਨਾਂ ਨੇ ਬੱਸ ਬਣਾਈ ਆ ਹਸਪੀਟਲ ਨਾ ਮੈਂ ਛੋਟਾ ਮਿਨੀ ਹਸਪੀਟਲ ਨੂੰ ਆਪਾਂ ਕਹਿ ਸਕਦੇ ਆ ਤੇ ਸਾਡੇ ਇਲਾਕੇ ਨੂੰ ਇਸ ਦੀ ਲੋੜ ਵੀ ਸੀਗੀ ਜਿੰਨੀ ਦੇ ਤੱਕ ਮੁਹੱਲਾ ਕਲੀਨਿਕ ਨਹੀਂ ਖੁੱਲਦਾ 19 ਤੱਕ ਐਮਐਲਏ ਸਾਹਿਬ ਨੇ ਪ੍ਰੋਮਿਸ ਕੀਤਾ ਕਿ ਤੁਹਾਡੇ ਇਲਾਕੇ ਦੇ ਵਿੱਚ ਆਪਾਂ ਐਮਐਲ ਜਿਹੜੀ ਹੈ ਬੱਸ ਦੀ ਸਹੂਦਤ ਹਰ ਵੀਕ ਦਿੱਤੀ ਜਾਊਗੀ ਸਰ ਕਿਹੜੀਆਂ-ਕਿਹੜੀਆਂ ਸਹੂਦਾਵਾਂ ਤੇ ਲੋਕਾਂ ਨੂੰ ਮਿਲ ਰਹੀਆਂ ਇਸ ਬੱਸ ਦੇ ਵਿੱਚ ਇਹਦੇ ਵਿੱਚ ਫ੍ਰੀ ਮੈਡੀਸਨ ਫ੍ਰੀ ਟੈਸਟ ਹੋ ਰਹੇ ਆ ਇੱਥੇ ਤੱਕ ਕਿ ਤੁਸੀਂ ਜਿਹੜੇ ਮਰਜ਼ੀ ਕਲੀਨਿਕ 'ਚ ਜਾਓ ਜਾ ਜਿੱਥੇ ਕੋਈ ਫ੍ਰੀ ਹੁੰਦੀ ਆ ਉਹ ਤੁਹਾਡੇ ਤੋਂ ਆਯੂਸ਼ਮਾਨ ਕਾਰਡ ਮੰਗਦੇ ਇੱਥੇ ਕੋਈ ਆਯੂਸ਼ਮਾਨ ਕਾਰਡ ਨਹੀਂ ਮੰਗਦਾ ਕੋਈ ਆਧਾਰ ਕਾਰਡ ਨਹੀਂ ਮੰਗਦਾ ਬਸ ਤੁਸੀਂ ਆਪਣਾ ਇਲਾਜ ਕਰਾਓ ਆਪਣੀ ਬਿਮਾਰੀ ਦੱਸੋ ਆਪਣਾ ਇਲਾਜ ਕਰਾਓ ਤੇ ਇਹ ਟੈਸਟ ਟੈਸਟ ਲੋਕਾਂ ਦੇ ਇੰਨੇ ਨੇ ਮਹਿੰਗੇ ਟੈਸਟ ਹੁੰਦੇ ਲੋਕੀ ਟੈਸਟਾਂ ਦਾ ਨਾਮ ਸੁਣ ਕੇ ਹੀ ਉਹ ਜਾਣਦੇ ਨਹੀਂ ਕਿ ਡਾਕਟਰਾਂ ਦੇ ਤੇ ਟੈਸਟ ਵੀ ਸਾਰੇ ਫਰੀ ਨੇ ਇਹਦੇ ਚ ਸਰ ਲੱਗਦਾ ਨਹੀਂ ਸਰਕਾਰ ਵੱਲੋਂ ਇੱਕ ਵੱਡੀ ਰਾਹਤ ਲੋਕਾਂ ਨੂੰ ਦਿੱਤੀ ਗਈ ਹੈ ਸਰਕਾਰ ਵੱਲੋਂ ਬਹੁਤ ਵਧੀਆ ਕਦਮ ਚੱਕਿਆ ਗਿਆ ਜੀ ਐਮਐਲਏ ਗੁਰਪ੍ਰੀ ਗੋਗੀ ਜੀ ਦੀ ਮਿਹਨਤ ਸਦਕਾ ਜਿਹੜਾ ਮੈਂ ਇਹੀ ਚਾਹਨਾ ਕਿ ਜਿਹੜੇ ਹੋਰ ਵੀ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਜਾਂ ਸਰਕਾਰ ਦੇ ਜਿੰਨੇ ਹੋਰ ਕੋਈ ਨੁਮਾਇੰਦੇ ਆ ਉਹ ਇਸ ਨੂੰ ਦੇਖ ਕੇ ਆਪਣੇ ਆਪਣੇ ਕੌਨਸੀ ਚੈਂਸੀਆ ਚ ਕਰਨ ਤਾ ਜੋ ਜਿਹੜੇ ਮਾਨ ਸਰਕਾਰ ਦਾ ਵਾਦਾ ਸੀ ਕਿ ਆਪਾਂ ਗਰੀਬ ਲੋਕਾਂ ਦੀ ਸੇਵਾ ਕਰਨੀ ਹੈ ਆਮ ਜਨਤਾ ਨੂੰ ਉਹਨਾਂ ਦੀ ਮਦਦ ਕਰਨੀ ਆ ਤੇ ਉਹ ਇੱਥੇ ਪੂਰਾ ਹੁੰਦਾ ਦਿਖਦਾ ਨਜ਼ਰ ਆ ਰਿਹਾ ਹੈ ਜੀ ਜੀ ਕੀ ਨਾਮ ਹੈ ਮੇਰਾ ਨਾਮ 인ਦਰਾ ਹੈ ਇਹ ਕਿੱਥੇ ਆਈ ਅੱਜ ਬੱਸ ਇਹ ਜਵਾਨਗਰ ਕੈਂਪ ਚੋਂ ਆਈ ਹੈ ਜੀ ਇਹ ਗੁਰਪ੍ਰੀਤ ਗੋਗੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੋ ਕੌਂਸਲ ਸੋਨੂ इनका भी बहुत धन्यवाद सारे आए मेहमानों ने दिया गया चेकअप करते हुए चेकअप हो रहा है बी पी चेकअप हो रहा है शुगर है, और दूसरा भी चेकअप दो तीन चेकअप भी हो रहे हैं दवाई भी फ्री मिल रही है और सारे जवान नगर वासी ले भी गए दवाइयाँ और चल भी रही है और बहुत अच्छी बस बनवाई है हॉस्पिटल या मोहल्ला क्लिनिक पे जाना पड़ता था आपको अब नहीं मिल गया ये सारी दवाइयाँ अब जहाँ मिल रही है और वो कह रहे हैं कि जहाँ हमारी बस करे आपकी दवाई खत्म हो जाए तो यहाँ से ले जाना फोन करके बस पे नंबर लिखा हुआ है और मैं गोगी साहब नु धन्यवाद कहता कहना चाहनी और कौंसलर नु कपिल सर, कुमार सोनू नु सरकार का एफर्ट अच्छा है बहुत अच्छा बहुत अच्छा धन्यवाद करना चाहनी मैं उनका ये बहुत अच्छा इन्होंने करा जो भी बस चलाई है ना कई लोग दवाई नहीं ले सकते वो दवाई अब मिल रही है अब लोग बच जाएंगे अब सही तरीके से सही डील कर रहे हैं सही बस भी चलाई है अच्छी चलाई है उन्होंने बैठने के लिए जगह भी है चेकअप भी हो गया सारा कुछ हो गया